ਕੋਲਾ ਜਾ ਵਾ ਜਾ ਖੜੂ ਕੇ ਹਾਂ ਐਡਰ ਆਹੀ ਨਹੀਂ ਕਰ ਕਰਾ ਯਾਰ ਦਾ ਐਡਾ ਓਏ ਓਏ ਮੇਰੀ ਗੱਲ ਸੁਣ 15 ਮਿੰਟ ਕੁੜੀ ਆਵੇ ਜਲਦੀ ਤੂੰ ਵੀ ਨਾ ਆਖੀ ਫੇਰ ਚੱਲ ਜਾ ਓਏ ਭਾਈ ਜਾ ਬੰਨ ਦੇ ਬੰਨ ਦੇ ਬੰਨ ਦੇ ਬੰਨ ਦੇ ਬੰਨ ਦੇ ਬੰਨ ਦੇ ਬੰਨ ਦੋ ਬੰਦੋ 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 ਕਾਰ ਤੇ ਵੀ ਸੀ ਜੀ ਬੰਨੇ ਆ ਬੰਦੋ ਬੰਦੋ ਕੋਈ ਨਹੀਂ ਬੰਦੋ ਅਹੀਂ ਲੜਾਈ ਕਰਨੀ ਹੈ ਅਸੀਂ ਨਹੀਂ ਕਰਨੀ ਤੋਂ ਨਾ ਇੰਨਾ ਹੀ ਰਹਿਣ ਦੇ ਉਹ ਤਾਂ ਮੈਂ ਮੋੜੇ ਇੱਥੋਂ ਅਸੀਂ ਨਹੀਂ ਕੰਮ ਕਰਨਾ ਹਾਂ ਕਰਨਾ ਦੇ ਨਹੀਂ ਭਣ ਜੋ ਹਾਂ ਭਣ ਜੋ ਨੂੰ ਭਣ ਜੋ ਲਾ ਦੇ ਲਾ ਦੇ ਆ ਜਾ ਆ ਜਾ ਆ ਜਾ ਆ ਜਾ ਭਣ ਲਾ ਉਹ ਭਣ ਲਾ ਆ ਜਾ ਪੁੱਤਿਆ ਅੱਜ ਅਸੀਂ ਸਾਨੂੰ ਭਣਣੇ ਛੋੜਨੀ ਨਹੀਂ ਉਹ ਚੀ ਲੈਣਗੇ ਆਈ ਕੰਦਾ ਟਾਉਣ ਲੱਗੇ ਆ ਕੰਦਾ ਟਾਉਣ ਲੱਗੇ ਆ ਅੱਛਾ ਜੀ ਥੇਰੇ ਮੁਕੇ ਜੀ 3 ਤੱਕ ਚੁੱਕੇ ਹਾਂ ਓਏ ਰਹਿਂਦੇ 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 ਓਏ ਰਹਿਂਦੇ ਤੂੰ ਰਹਿਂਦੇ ਰਹਿਂਦੇ ਰੈਂਦੇ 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 ਕੋਈ ਰੈਂਦੇ ਨੂੰ ਰੈਂਦੇ ਆ ਜਾ ਇੱਧਰ ਆ ਜਾ ਇੱਧਰ ਆਪਰੀ ਭੈਣ ਕਿਉਂ ਵਿਆਹ ਕੰਜਰਾ ਦੇ ਸਾਂ ਜਾਂਦੇ चंडियाला गुरु के छापा राम सिंह में जमीन बंटवारे को लेकर एक पक्ष ने बाहरी व्यक्तियों को साथ लेकर दूसरे पक्ष पर हमला कर दिया पत्रकारों से बातचीत करते हुए हरजिंदर सिंह पुत्र करम सिंह ने कहा कि यह हमारी सांझी जमीन है जिसका तीस साल पहले बंटवारा हो चुका है दूसरे पक्ष पूरन सिंह के बेटे कुलदीप सिंह ने जानबूझकर अदालत में मामला दायर किया जो महीने के बाद टूट गया और सत्र न्यायालय ने हमारे पक्ष में फैसला किया आज जब मैं अपनी जमीन पर हाईवे सड़क बनाने के कारण मिस्त्री को काम पर लगाया तो जब मिस्त्री काम कर रहे थे तो दूसरी तरफ से कुलदीप सिंह ने बाहर से व्यक्तियों को लेकर उन पर हमला बोल दिया और चार तोड़कर उनका सारा सामान नष्ट कर दिया और काम करे दूसरे लोगों पर हमला बोल दिया जिसकी उन्होंने वीडियो बना ली और एसएचओ एच जंडला गुरु जसविंदर सिंह को इसकी शिकायत दर्ज करवाई वहीं पत्रकारों से बातचीत करते हुए एसएचओ एच सिंह ने क्या कुछ कहा आइए सुनते हैं भाजपा मेरा नरिंदरपाल साना फिलसदार करम सिंह ये सा मतलब प्रॉपर्टी जी साका खाता ही तीस साल पहला वंड हो चुकी आ जो इन्होंने उदों ही थोड़ा जहाँ రికార్ਡ ਪਾਈ ਉਹ ਫਿਰ ਇਹਨਾਂ ਨੇ ਸਟੇ ਜਦੋਂ ਸਾਡਾ ਕੈਂਸਲ ਇਹਨਾਂ ਦਾ ਕਰਕੇ ਸਾਨੂੰ ਕੋਟ ਲੋ ਇਹਨਾਂ ਦਾ ਬਿਜ਼ਨਸ ਕੇਸ ਹੋ ਗਿਆ ਉਸ ਤੋਂ ਬਾਅਦ ਅਸੀਂ ਬਾਉਂਡਰੀ ਕੀਤੀ ਆ ਦੋ ਮਕਾਨ ਪਾਏ ਆ ਅਗਲੇ ਬੰਨੇ ਮਤਲਬ ਸਾਡਾ ਇਹ ਬਾਉਂਡਰੀ ਹੋਈ ਸੀ ਚਾਰ ਸਤਵਾਰੀ ਬਲੀ ਸੀ ਅੱਜ ਕੀ ਮਾਮਲਾ ਜਿਹੜਾ ਅੱਜ ਤੁਸੀਂ ਇਸ ਕਾਨਫਰੈਂਸ ਕੀਤੀ ਕੀ ਮਾਮਲਾ ਵਾ ਕੀ ਨਾੜ ਦਾ ਕੀ ਚੱਕਰ ਹੈਗਾ ਤੇ ਕਿਹੜੇ ਪਿੰਡ ਦਾ ਚੱਕਰੇ ਪਿੰਡ ਛਾਪाराम ਸਿੰਘ ਦੀ ਜਗਾ ਵਾ ਤੇ ਇਹ ਸਾਡਾ ਛੜਕ ਦੇ ਵਿੱਚੋਂ ਜਦੋਂ ਜਗਾ ਆ ਗਈ ਸੀ ਉਹ ਅਸੀਂ ਮਤਲਬ ਕੰਧ ਉੱਤੇ ਆ ਕੇ ਤੁਹਾਨੂੰ ਪਿੱਛੇ ਕਰਨ ਲੱਗੇ ਸੀ ਤੇ ਇਹਨਾਂ ਨੇ ਆ ਕੇ ਮਤਲਬ ਰਿਕਾਡ ਪਾਤੀ ਬੰਦੇ ਬਾਹਰੋਂ ਲਿਆ ਆ ਕੇ ਪਿੱਛੋਂ ਦੀ ਟ੍ਰੇਟ ਨਾਲ ਕੰਧ ਤੋੜਤੀ ਤੇ ਗੱਡੀਆਂ ਦੇ ਸ਼ੀਸ਼ੇ ਤੋੜੇ ਆ ਐਕਟ ਵਾਹੀ ਉਹ ਕਿੰਨੇ ਬੰਦੇ ਸੀ ਇਹ ਬੰਦੇ ਇਹ 15 20 ਬੰਦੇ ਸੀ ਜਿਨ੍ਹਾਂ ਨੇ ਵਿੱਚੋਂ ਕੋਈ ਜਾਦਿਆਂ ਨੇ ਮੂੰਹ ਲਵੇਟੇ ਜਿਹੜੇ ਬਾਹਰੋਂ ਆਏ ਸੀ ਕੁਲਦੀਪ ਸਿੰਘ ਸਾਨਵ ਪੂਲ ਸਿੰਘ ਉਹਦਾ ਮੁੰਡਾ ਹਸਕੀ ਸਾਨਵ ਕੁਲਦੀਪ ਸਿੰਘ ਜੋਨਪਰੀ ਸਿੰਘ ਸਾਨਵ ਅਰਜਿੰਦਰ ਸਿੰਘ ਤੇ ਇੱਕ ਇਹਨਾਂ ਦਾ ਜਵਾਈ ਆਪਣੇ ਹੈਗਾ ਰਸੂਲਪੁਰ ਕਾਂ ਮੂਹ ਲਵੇਟੇ ਸੀ ਇਹਨਾਂ ਪਹਿਲਾਂ ਪਲਾਟ ਤੁਸੀਂ ਵਲਿਆ ਸੀ ਪਹਿਲਾਂ ਪਲਾਟ ਪਹਿਲਾਂ ਵਲਿਆ ਜੀ 18 ਤੋਂ ਇਥੇ ਤਰੇਕਾਂ ਸੀ ਤਰੇਕਾਂ ਅਸੀਂ ਵਡਾ ਕੇ ਤੇ ਹੁਣ ਅਸੀਂ ਆਪਣਾ ਥੋੜਾ ਜਿਹਾ ਲੱਗੇ ਸੀ ਉਹਨੂੰ ਆਪਣੇ ਬਣਾਉਣ ਹੁਣ ਤੁਸੀਂ ਪੁਲਿਸ ਨੂੰ ਕੋਈ ਇਨਫਾਰਮ ਕੀਤਾ ਪੁਲਸ ਪੁਲਸ ਆਈ ਸੀ ਮੌਕਾ ਵੇਖ ਗਿਆ ਤੇ ਉਹ ਅਸੀਂ ਮਤਲਬ ਉਹਨਾਂ ਨੇ ਸਭ ਨੋਟ ਕਰਕੇ ਤੇ ਮਤਲਬ ਕਾਰਵਾਈ ਕਰ ਲਈ ਆ ਅਸੀਂ ਦਰਖਾਸਤ ਦਿੱਤੀ ਆ ਆਪਣੇ ਇਹ ਮੰਗ ਦੀ ਕਰ ਰਹੇ ਮੰਗ ਹੀ ਇਹ ਆ ਕਰਦੇ ਵੀ ਸਾਨੂੰ ਜੋ ਸਾਡੇ ਨਾਲ ਧੱਕੇਸ਼ਾਹੀ ਹੋਈ ਆ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਮਤਲਬ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਏ ਇਹਨੂੰ ਨੱਥ ਪਾਈ ਜਾਵੇ ਕੱਲ ਕੀ ਇਹਨੂੰ ਸੱਟ ਵੀ ਲੱਗੀ ਕੱਲ ਸੱਟ ਲੱਗੀ ਜੀ ਸਾਡੇ ਮਿਸਤਰੀ ਹੀ ਤੇ ਉਹਦੇ ਇਹਨਾਂ ਦਸਤਰ ਮਾਰੇ ਆ ਤੇ ਬੈਸਬਾਲ ਮਾਰੇ ਆ ਤੇ ਉਹਦੇ ਹਾਂਜੀ ਤੇ ਬਾਕੀ ਇਹਨਾਂ ਦੇ ਗੁਪਤ ਵੀ ਹਥਿਆਰ ਕੋਈ ਹੈਗੇ ਸੀ ਤੇ ਮੋਬਾਈਲ ਟੁੱਟਾ ਤੇ ਬਾਕੀ ਬਹੁਤ ਕੈਮਰੇ ਸੀ ਸੀਸੀਟੀਵੀ ਕੈਮਰੇ ਉਹ ਤੋੜੇ ਆ ਅੰਦਰ ਜਿਹੜੇ ਬਿਜਲੀ ਦੇ ਜੋ ਵੀ ਵਾਇਰਿੰਗ ਹੋਈ ਸਾਰੀ ਭੰਨੇ ਸ਼ੀਸ਼ੇ ਭੰਨੇ ਆ ਉਹ ਕਮਰੇ ਦੇ ਤੇ ਮਤਲਬ ਕੋ ਡਰਮ ਜੋ ਕਈਆਂ ਸਭ ਕੁਝ ਮਤਲਬ ਚੋਕੇ ਲੱਗੇ ਚੋਕੇ ਲੱਗੇ ਕਈਆਂ ਭੰਨਣ ਵਾਲੀ ਚੀਜ਼ਾਂ ਭੰਗ ਗਏ ਗੱਡੀ ਦੇ ਸ਼ੀਸ਼ੇ ਆਪਣਾ ਮੇਰਾ ਨਾਮ ਜਤਿੰਦਰ ਕੌਰ ਵਾਈਫ ਆਫ ਸਕਵਿੰਦਰ ਸਿੰਘ ਸਾਡਾ ਵੀ ਦੋਵਾਂ ਭਰਾਵਾਂ ਦਾ ਹਰਿੰਦਰ ਸਿੰਘ ਤੇ ਸੁਖਿੰਦਰ ਸਿੰਘ ਦਾ ਸਾਡਾ ਪਲਾਟ ਅਸੀਂ ਆਪਣਾ ਘਰ ਬਣਾ ਲਿਆ ਸੀ ਤੇ ਦੂਜੀ ਥਾਂ ਤੇ ਅਸੀਂ ਹੁਣ ਬਾਉਂਡਰੀ ਤੇ ਅਸੀਂ ਕਾਫੀ ਦੇਰ ਦੀ ਕੀਤੀ ਆ ਸੜਕ ਤੇ ਜਗਾ ਆ ਗਈ ਸੀ ਸਾਡੀ ਅਸੀਂ ਪਿੱਛੇ ਹੁਣ ਬਾਉਂਡਰੀ ਕਰਨੀ ਸੀ ਉਜਾਤਾਂ ਵੀ ਇੰਨਾਂ ਕੋਰਟ ਚੋਂ ਅਸੀਂ ਪਹਿਲਾਂ ਇੰਨੇ ਸਟੇ ਲਿਆਂਦਾ ਸੀ ਉਹ ਸਟੇ ਵੀ ਟੁੱਟ ਗਿਆ ਬਾਅਦ ਵਿੱਚ ਸਾਡੇ ਵੀ ਹੱਕ ਚ ਹੋ ਗਿਆ ਸਾਡੇ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ ਇਹ ਆਪਣਾ ਰਸੂਖਜਾ ਬਣਾ ਕੇ ਤੇ ਜਦੋਂ ਵੀ ਇਹ ਕੁਝ ਕਰਨ ਲੱਗਦੇ ਆ ਤੇ ਲਿਆ ਆ ਕੇ ਤੇ ਕੱਲ ਇੰਨੇ 15 20 ਬੰਦੇ ਲਿਆਂਦੇ ਉਧਰ ਪਿਛਲੋਂ ਬਾਉਂਡਰੀ ਤੋੜ ਕੇ ਟਰੈਕਟਰ ਦੇ ਨਾਲ ਸਾਰੇ ਅੰਦਰ ਆਏ ਉਹਨਾਂ ਨੇ ਇੰਨਾ ਹਜੂ ਇੰਨਾ ਗਾਲ ਮੰਦਾ ਸਾਨੂੰ ਕੀਤਾ ਤੇ ਸਾਰੀਆਂ ਚੀਜ਼ਾਂ ਸਾਡੀ ਗੱਡੀ ਪੰਨੀਆਂ ਟਰੈਕਟਰ ਤੇ ਐਕਟਿਵ ਕੱਲ ਪੁਲਿਸ ਆਈ ਪੁਲਿਸ ਨਹੀਂ ਇਬਾਦਤ ਚ ਆਈ ਜਦੋਂ ਉਹ ਚਲੇ ਗਏ ਆ ਨਾ ਉਹ ਤੇ ਕਰਕੇ ਹਲਾ ਗੁੱਲਾ ਤੇ ਉਸ 10 15 ਮਿੰਟਾਂ ਦੇ ਵਿੱਚ ਸਾਰਾ ਕੁਝ ਬੜਾ ਗੰਦ ਬਕੇ ਤੇ ਉਹ ਚਲੇ ਗਏ ਗੱਡੀਆਂ ਚ ਬੈ ਕੇ ਪੁਲਿਸ 10 15 ਮਿੰਟ ਬਾਅਦ ਚ ਆਈ ਆ ਕੀ ਮੰਗ ਕੀ ਮੰਗ ਕਰਦੇ ਨੇ ਪੁਲਿਸ ਸਾਨੂੰ ਇਹੋ ਹੀ ਆ ਕਿ ਸਾਡੀ ਜਗ੍ਹਾ ਆ ਸਾਡੀ ਤੇ ਉਹ ਤੇ ਬਾਰ ਬਾਰ ਐਵੇਂ ਕਿੰਨੀ 30 35 ਸਾਲ ਹੋ ਗਿਆ ਸਾਨੂੰ ਹੁਣ ਇਹਦੇ ਵਿੱਚ ਰਹਿਣ ਦਿਆਂ ਨੂੰ ਤੇ ਉਹ ਆਣ ਕੇ ਵਿੱਚ ਉਹ ਸਾਂਝੇ ਖਾਤੇ ਦਾ ਉਦਾਂ ਤੇ ਸਾਰੀਆਂ ਸਾਡੀਆਂ ਕੋਠੀਆਂ ਸਾਂਝੇ ਚ ਤੇ ਫਿਰ ਸਾਰੀਆਂ ਕੋਠੀਆਂ ਥੋੜੀ ਟਾਵਾਂਗੇ ਜਦੋਂ ਇੱਕ ਸਾਈਡ ਤੇ ਹੋ ਗਿਆ 35 ਸਾਲ ਪਹਿਲਾਂ ਤੇ ਹੁਣ ਦੁਬਾਰਾ ਆ ਕੇ ਉਹ ਕਹਿੰਦਾ ਆ ਕਿ ਮੱਲਾ ਵੀ ਤੁਸੀਂ ਮੈਨੂੰ ਇਹਦੇ ਚ ਮੈਂ ਜਗਾ ਲੈਣੀ ਆ ਤੇ ਇਹ ਤੇ ਉਹਦਾ ਟੁਕ ਨਹੀਂ ਨ ਬਣਦੀ ਤੇ ਅਸੀਂ ਹੁਣ ਇਹ ਵੀ ਸਾਡਾ ਪੁਲਿਸ ਚਲੋ ਆਈ ਹੈ ਆ ਪਰ ਬਹੁਤ ਨਹੀਂ ਕੁਝ ਕਰ ਰਹੀ ਠੀਕ ਹਾਂਜੀ ਉਸ ਸ਼ਪਾਰਾ ਹਮਸਿੰਘ ਚਿਰਾ ਚਗਰਾ ਜਿਨੀ ਜਿ ਨੂੰ ਲੈ ਕੇ ਉਹਦੀ ਬਾਰੇ ਉੱਥੇ ਦੋ ਤੇਰਾਵਾਂ ਇੱਕ ਕੁਲਦੀਪ ਸਿੰਘ ਵਗੈਰਾ ਇੱਕ ਸੁਖਵਿੰਦਰ ਸਿੰਘ ਦੋਵਾਂ ਤੇਰਾ ਨੇ 4 ਏਕੜ ਜ਼ਮੀਨ ਖਰੀਦੀ ਆ ਜੋ 4 ਏਕੜ ਵਿੱਚੋਂ 2 ਕਿੱਲੇ ਨੂੰ ਮੱਥਾ ਜਿਹੜੀ ਰੋਡ ਜਿਹੜੀ ਲੱਗ ਗਈ ਉਹਨੂੰ ਲੱਗਦਾ ਇੱਕ ਤੇਰ ਚਾਹੁੰਦੀ ਆ ਵੀ ਹੱਕ ਦੇ ਬਣਦਾ ਵੀ ਇੱਕ ਕਿੱਲਾ ਦਾ ਉਹਨੂੰ ਮੱਥਾ ਚਾਹੀਦਾ ਇੱਕ ਕਿੱਲੇ ਦਾ ਉਹਨੂੰ ਚਾਹੀਦਾ ਉਹ ਦੂਸਰੀ ਚਾਹੁੰਦੀ ਵੀ ਪਾਉਣੇ ਆਪਣਾ ਇਹਨੂੰ 2 ਕਿਰਾਣਾਂ ਦਾ ਮੱਥਾ ਦੇਦੀ ਤੇ ਬਾਕੀ ਜਿਹੜਾ ਸਾਰਾ ਆਵ ਲੈ ਲਈ ਆ ਵਾ ਬਸ ਕੇਸ ਦੋਵਾਂ ਤਰ੍ਹਾਂ ਦਾ ਤੇ ਵੀਡੀਓ ਵੀ ਚੀਆ ਕਿੱਤਿਆਂ ਗਿਆ ਹਾਂ ਉਹ ਜਦੋਂ ਉਹ ਉਹਨਾਂ ਨੇ ਸਾਰੀ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਉਹਨਾਂ ਨੇ ਉਹਨਾਂ ਨੂੰ ਰੋਕਿਆ ਸਾਰੀ ਕਰਤੋਂ ਵੀ ਤੁਸੀਂ ਨਾ ਰੋਕੋ ਜਦੋਂ ਸਾਡਾ ਇਹ ਝਗੜਾ ਚੱਲ ਰਿਹਾ ਹੈ। ਅਸੀਂ ਆਪਣੀ ਕਾਰਵਾਈ ਕੀਤੀ ਜਾਂਦੀ ਹੈ। ਅਸੀਂ ਜੋ ਕਾਰਵਾਈ ਕਰਨ ਦੀ ਕਰ ਰਹੇ ਹਾਂ